भारत माता की जय। भारत माता की जय। भारत माता की जय।
ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਨਗਰ ਪੰਚਾਇਤ ਖੇਮਕਰਨ ਵਿੱਚ, ਜਿੱਥੇ ਕਿ ਛਿਹੱਤਰਵੀਂ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਅੱਜ ਜਿਹੜਾ ਅ, ਕੌਮ ਦਾ ਜਿਹੜਾ ਅ, ਸਾਡੇ ਦੇਸ਼ ਦਾ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਆ। ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਆ, ਅ, ਅ, ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ ਅੱਜ ਦੇ ਵਿਸ਼ੇ ਦੇ ਉੱਤੇ। ਅ, ਭੈਣ ਜੀ, ਪਹਿਲਾਂ ਤੇ ਅੱਜ ਜਿਹੜਾ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਦੇ ਉੱਤੇ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਤੇ ਦੇਸ਼ ਵਾਸਤੇ, ਦੇਸ਼ ਦੇ ਲੋਕਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਅੱਜ ਦੇ ਸ਼ੁਭ ਅਵਸਰ ਤੇ?
ਭਾਜੀ ਬੋਲਣ ਤੇ ਭਾਜੀ ਬੋਲਦੇ।
ਅ, ਸਾਡੇ ਨਾਲ ਸੀਨੀਅਰ ਪ੍ਰਧਾਨ ਜੀ ਆ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਪ੍ਰਧਾਨ ਜੀ, ਪਹਿਲਾਂ ਤੇ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਬਹੁਤ ਬਹੁਤ ਤੁਹਾਡਾ ਚੈਨਲ ਦਾ ਧੰਨਵਾਦ ਜੀ ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਦਾ ਛੱਬੀ ਜਨਵਰੀ ਦਾ ਦਿਹਾੜਾ, ਜੋ ਕਿ ਪਹਿਲੋਂ ਸਾਡੇ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਆਜ਼ਾਦੀ ਲਿਆਂਦੀ ਅਤੇ ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਇਹ ਸੰਵਿਧਾਨ ਨੂੰ ਬਣਾਇਆ ਗਿਆ ਤੇ ਉਸ ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਜੋ ਆ ਚੱਲ ਰਿਹਾ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਸੰਘਰਸ਼ਮਈ ਜੀਵਨ ਜਿਹੜਾ ਪਿਛਲੇ ਸਮੇਂ ਦੇ ਵਿੱਚ ਅੱਗੋਂ ਉਹਨਾਂ ਅ, ਅੰਗਰੇਜ਼ਾਂ ਦੀ ਗੁਲਾਮੀ ਤੋਂ ਸਾਨੂੰ ਆਜ਼ਾਦ ਕਰਵਾਇਆ ਸੀਗਾ ਤੇ ਉਸ ਤੋਂ ਬਾਅਦ ਸੰਵਿਧਾਨ ਉਹਦੇ ਮੁਤਾਬਕ ਚੱਲ ਰਿਹਾ। ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਚਾਹੁੰਦਾ ਤੇ ਸ- ਸਾਰਿਆਂ ਨੂੰ ਵਧਾਈ ਵੀ ਦੇਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਬਣਾਏ ਹੋਏ ਕਾਨੂੰਨਾਂ ਮੁਤਾਬਕ ਚੱਲੀਏ। ਇਹੋ ਹੀ ਬੇਨਤੀਆਂ ਕਰਦਾ ਆ।
Thank you ਜੀ। ਸਾਡੇ ਨਾਲ ਪ੍ਰਧਾਨ ਜੀ ਆ। ਹਾਂਜੀ ਪ੍ਰਧਾਨ ਜੀ, ਅੱਜ ਦੇ ਅ, ਗਣਤੰਤਰ ਦਿਵਸ ਦੇ ਵਿੱਚ ਸ਼ੁਭ ਮੌਕੇ ਦੇ ਉੱਤੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ। ਸੋ ਅੱਜ ਜਿਹੜਾ ਸਾਡਾ ਭੀਮ ਰਾਓ ਅੰਬੇਦਕਰ ਨੇ ਸੁਪਨਾ ਲਿਆ ਸੀ ਜੀ ਤੇ ਸਾਡਾ ਸੰਵਿਧਾਨ ਦਾ ਨਵ- ਨਿਰਮਾਤਾ ਸੀ, ਉਹਨਾਂ ਨੇ ਅੱਜ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਬਣਾ ਕੇ ਲਾਗੂ ਕੀਤਾ। ਇਹ ਸੰਵਿਧਾਨ ਦੇ ਤਹਿਤ ਹੀ ਸਾਡਾ ਦੇਸ਼ ਚੱਲਦਾ ਹੈ। ਅਸੀਂ ਵੀ ਸਾਰੇ, ਜਿੰਨੀ ਸਾਡੀ ਕਮੇਟੀ ਬਣੀ, ਜਿੰਨੇ ਸਾਡੇ ਐਮ ਸੀ ਸਾਹਿਬਾਨ ਨੇ ਜਾਂ ਚੇਅਰਮੈਨ ਸਾਹਿਬ ਜਾਂ ਪ੍ਰਧਾਨ ਸਾਹਿਬ ਸਾਰੇ ਹੀ ਨੇ, ਅਸੀਂ ਸਾਰੇ ਇਸ ਕਾਨੂੰਨ ਦੀ ਪਾਲਣਾ ਕਰਦੇ ਹੋਇਆਂ ਅਗਾਂਹ ਸ਼ਹਿਰ ਦੀ ਤਰੱਕੀ ਲਈ, ਜੋ ਵੀ ਉਪਰਾਲਾ ਹੋਇਆ, ਅਸੀਂ ਸਾਰੇ ਇਕਮੁੱਠ ਹੋ ਕੇ ਲੋਕਾਂ ਨੂੰ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਇਹਨਾਂ ਲੋਕਾਂ ਤੋਂ ਵੀ ਅਸੀਂ ਸਹਿਯੋਗ ਮੰਗਦੇ ਹਾਂ ਵੀ ਇਹ ਵੀ ਸਾਨੂੰ ਸਹਿਯੋਗ ਦੇਣ, ਕਿਉਂਕਿ ਸਾਡੇ ਇਕੱਲਿਆਂ ਦੇ ਕੀਤਿਆਂ ਕੋਈ ਕੰਮ ਨਹੀਂ ਹੋਣਾ। ਜਿਹੜਾ ਇਹਨਾਂ ਦਾ ਸਹਿਯੋਗ ਹੋਊ, ਇਹ ਬਾਜ਼ਾਰ ਵੀ ਸਾਨੂੰ ਸਹਿਯੋਗ ਦੇਵੇ। ਅਸੀਂ ਇਸ ਸਹਿਯੋਗ ਤੋਂ ਬਾਅਦ ਅਸੀਂ ਇਹੋ ਜਿਹੇ ਕੰਮ ਕਰੀਏ ਕਿ ਸਾਨੂੰ ਲੰਮਾ ਸਮਾਂ ਜਿਹੜਾ ਨਾ ਲੋਕੀ ਯਾਦ ਕਰਨ ਵੀ ਇਹ ਕੰਮ ਕੀਤਾ ਸੀ। ਜੇ ਤੁਸੀਂ ਸਹਿਯੋਗ ਨਾ ਦਿਓਗੇ ਤੇ ਅਸੀਂ ਇਕੱਲੇ ਕੁਝ ਵੀ ਨਹੀਂ ਕਰ ਸਕਣਾ, ਨਾ ਮੈਂ ਕਰ ਸਕਣਾ, ਨਾ ਸਾਡੇ ਸੀਨੀਅਰ ਪ੍ਰਧਾਨ ਨੇ ਕਰਨਾ, ਨਾ ਸਾਡੇ ਐਮਸੀਆਂ ਨੇ ਕਰਨਾ, ਤੁਸੀਂ ਕਰਨਾ। ਸ਼ਹਿਰ ਤੁਹਾਡਾ ਹੈ, ਇਹਨੂੰ ਸਾਫ਼ ਸੁਥਰਾ ਵੀ ਤੁਸੀਂ ਰੱਖਣਾ ਹੈ ਤੇ ਇਹਨੂੰ ਸੋਹਣਾ ਵੀ ਤੁਸੀਂ ਬਣਾਉਣਾ ਹੈ। ਸਾਡਾ ਤਾਂ ਸਿਰਫ ਉਪਰਾਲਾ ਹੈ। ਜੇ ਅਸੀਂ ਕਾਨੂੰਨ ਦੇ ਨਾਲ ਸਾਰੇ ਹੀ ਕਾਨੂੰਨ ਨਾਲ ਚੱਲਾਂਗੇ, ਇਸ ਦੇਸ਼ ਨੂੰ, ਇਸ ਸ਼ਹਿਰ ਨੂੰ ਬਹੁਤ ਚਾਰ ਚੰਨ ਲੱਗਣਗੇ। ਸਾਡੀ ਕਮੇਟੀ ਜਿਹੜੀ ਆ ਬਹੁਤ ਵੱਡੀ ਪੁਰਾਣੀ ਕਮੇਟੀ ਆ, ਇਹ ਛੋਟੀ ਕਮੇਟੀ ਨਹੀਂ ਗੀ। ਉੱਨੀ ਸੌ ਅਠਾਹਠ ਵਿੱਚ ਪੰਜਾਬ ਦੀ ਦੂਸਰੀ ਕਮੇਟੀ ਹੈ। ਇਸ ਕਰਕੇ ਉਦੋਂ ਸੰਵਿਧਾਨ ਦੇ ਤਹਿਤ ਹੀ ਬਣੀ ਆ। ਅਸੀਂ ਸਾਰੇ ਸਹਿਯੋਗ ਮੰਗਦੇ ਤੁਹਾਡੇ ਤੋਂ, ਬਾਜ਼ਾਰ ਤੋਂ ਵੀ, ਬਾਜ਼ਾਰ ਨਿਵਾਸੀਆਂ ਨੂੰ, ਸਾਰਾ ਬਾਜ਼ਾਰ ਹੀ ਇੱਥੇ ਸਾਡੇ ਕੋਲ ਬੈਠਾ ਹੈ। ਅਸੀਂ ਕਿਸੇ ਦਿਨ ਮੀਟਿੰਗ ਵੀ ਕਰਾਂਗੇ, ਇਹਨਾਂ ਨੂੰ ਵੀ ਬੇਨਤੀ ਕਰਾਂਗੇ, ਤੁਸੀਂ ਆਪਦੀਆਂ ਦੁਕਾਨਾਂ ਦੇ ਅੱਗੇ ਇੱਕ ਡਸਟਬਿਨ ਲਾਓ, ਸਾਡੇ ਬੰਦੇ ਆਉਣਗੇ, ਉਹ ਚੁੱਕ ਕੇ ਲਿਜਾਣਗੇ। ਜੇ ਨਹੀਂ ਚੁੱਕਦੇ ਸਾਨੂੰ ਦੱਸੋ, ਪਰ ਅਸੀਂ ਉਹ ਨਾਲੀਆਂ ਦੇ ਵਿੱਚ ਨਾ ਸੁੱਟੀਏ। ਇਹ ਕੁਝ ਗੋਹੇ ਰੁੜਦੇ ਨੇ, ਅਸੀਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਾਂਗੇ, ਭਰਾਓ ਸਾਡੇ ਹੱਥ ਜੋੜ ਕੇ ਬੇਨਤੀ, ਸਾਨੂੰ ਸਹਿਯੋਗ ਕਰੋ। ਇਸ ਕਰਕੇ ਅਸੀਂ ਅੱਜ ਸਾਰੇ ਭਰਾਵਾਂ ਨੂੰ ਸੰਵਿਧਾਨ ਦੇ ਵਿੱਚ ਰਹਿ ਕੇ ਬੇਨਤੀ ਕਰਨੀ ਆ। ਜੇ ਸਾਡੀ ਬੇਨਤੀ ਨੂੰ ਕਬੂਲ ਕਰਨਗੇ, ਅਸੀਂ ਸ਼ਹਿਰ ਨੂੰ ਚਾਰ ਚੰਨ ਲਵਾ ਦਿਆਂਗੇ।
ਪ੍ਰਧਾਨ ਉਹਨਾਂ ਨੇ ਅੱਜ ਜਿਹੜਾ ਛਿਹੱਤਰਵੀਂ ਗਣਤੰਤਰ ਦਿਵਸ ਦੇ ਸ਼ੁਭ ਮੌਕੇ ਤੇ ਸਭ ਨੂੰ ਵਧਾਈ ਦਿੱਤੀ ਹੈ ਤੇ ਨਾਲ ਹੀ ਸੰਦੇਸ਼ ਦਿੱਤਾ ਹੈ ਕਿ ਸਾਨੂੰ ਆਪਣੇ ਦੇਸ਼ ਦੀ ਉੱਨਤੀ ਤਰੱਕੀ ਦੇ ਲਈ ਜਿਹੜਾ ਸਭ ਨੂੰ ਮਿਲ ਜੁਲ ਕੇ ਜਿਹੜਾ ਰਹਿਣਾ ਚਾਹੀਦਾ। ਦੋਸਤੋ, ਤੁਸੀਂ ਦੇਖ ਰਹੇ ਹੋ Max twenty four Punjab news channel, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਖੇਮਕਰਨ ਤੋਂ ਵਿਸ਼ੇਸ਼ ਰਿਪੋਰਟ।